ਉਸ ਬੱਚੇ ਨਾਲ ਗਲਤ ਕੰਮ ਕੀਤਾ। ਇੱਥੋਂ ਹੀ ਨਹੀਂ, ਉਸ ਬੱਚੇ ਦਾ ਉਹਦੀ ਕੈਪਰੀ ਦੇ ਨਾਲ ਗਲ ਘੁੱਟਿਆ ਤੇ ਇੱਕ ਲੋਹੇ ਦੀ ਰਾਡ ਉਹਦੇ ਪਿਸ਼ਾਬ ਵਾਲੇ ਥਾਂ ਦੇ ਵਿੱਚ ਧੱਕ ਦਿੱਤੀ ਉਸ ਬੰਦੇ ਨੇ। ਪੰਜਾਬੀਓ, ਆਪਣੇ ਭਰਾਵਾਂ ਦੀ ਬਾਂਹ ਫੜੋ। ਇਹ ਨਹੀਂ ਵੀ ਯੂਪੀ ਬਿਹਾਰ ਵਾਲੇ, ਇਹ ਨਹੀਂ ਕਿਸੇ ਭਾਂਡੇ ਦੇ ਢੱਕਣ। ਜਿੱਦਣ ਲੜਾਈ ਲੱਗੀ ਪਾਕਿਸਤਾਨ ਨਾਲ, ਉਦਣ ਵੀ ਇਹ ਜੁੱਲੀ ਬਿਸਤਰਾ ਚੁੱਕ ਕੇ ਭੱਜੇ। ਹਮ ਤੋਂ ਚੱਲਾ ਆਪਣੇ ਵਕਤ। ਪਾਣੀ ਆਇਆ, ਸਭ ਤੋਂ ਪਹਿਲਾਂ ਇਹਨਾਂ ਪੰਜਾਬ ਛੱਡਿਆ। ਕਰੋਨਾ 'ਚ ਇਹਨਾਂ ਪੰਜਾਬ ਕਿਉਂ ਨਹੀਂ ਛੱਡਿਆ? ਕਿਉਂਕਿ ਤਿੰਨ ਤਿੰਨ ਟਾਈਮ ਰੋਟੀ ਮਿਲਦੀ ਫ੍ਰੀ ਫੰਡ ਦੀ ਇਹਨਾਂ ਨੂੰ। ਮੈਂ ਬੇਨਤੀ ਕਰਾਂਗਾ ਪੰਜਾਬੀਆਂ ਨੂੰ, ਅੱਜ ਵੀ ਲਾਮਬੰਦ ਹੋ ਕੇ ਲੜਨ ਦੀ ਲੋੜ ਨਹੀਂ ਕਿਸੇ ਨੂੰ। ਕੰਮ ਸਾਂਭੋ ਆਪੋ ਆਪਣੇ। ਜਦੋਂ ਕੰਮ ਸਾਂਭੋਗੇ, ਇਹਨਾਂ ਦੀ ਜਗ੍ਹਾ ਆਪਣੇ ਆਪ ਹੀ ਖਾਲੀ ਹੋ ਜਾਣੀ ਆ। ਜਿਹੜਾ ਪੰਜਾਬ 'ਚ ਰਹਿ ਕੇ, ਪੰਜਾਬ ਦਾ ਖਾ ਕੇ ਪੰਜਾਬ ਦਾ ਨਹੀਂ ਹੋ ਸਕਦਾ, ਉਸ ਬੰਦੇ ਨੂੰ ਅੱਧ ਚੋਂ ਚੀਰ ਕੇ ਰੱਖ ਦੇਣਾ ਚਾਹੀਦਾ ਆ। 2-3 ਦਿਨ ਹੋਏ ਇੱਕ ਘਟਨਾ ਵਾਪਰੀ। ਮੇਰੀਆਂ ਪਹਿਲਾਂ ਵੀ ਬੜੀਆਂ ਵੀਡੀਓ ਵਾਇਰਲ ਹੋਈਆਂ, ਲੋਕਾਂ ਨੇ ਥੱਲੇ, ਚਲੋ ਆਪੋ ਆਪਣੀ ਸੋਚ ਆ, ਕਮੈਂਟ ਬੜੇ ਤਰ੍ਹਾਂ ਦੇ ਹੁਣ ਵੀ ਕਰ ਲਿਓ, ਕੋਈ ਗੱਲ ਨਹੀਂ, ਮੈਨੂੰ ਫਰਕ ਨਹੀਂ ਕੋਈ ਪੈਂਦਾ। ਨਾ ਮੈਂ ਸਫਾਈ ਦੇਣੀ ਆ ਕਿਸੇ ਨੂੰ, ਮੈਂ ਜਵਾਬ ਦਿਆਂ ਗੁਰੂ ਗ੍ਰੰਥ ਸਾਹਿਬ ਦਾ ਤੇ ਗੁਰੂ ਦੀ ਸੰਗਤ ਦਾ। ਮੈਂ ਅੱਜ ਤੋਂ ਕੁਝ ਸਾਲ ਪਹਿਲਾਂ ਇੱਕ ਵੀਡੀਓ ਪਾਈ ਸੀ, ਜਿਹੜੇ ਯੂਪੀ ਬਿਹਾਰ ਦਾ ਭਈਆ ਮਾਲ ਤੁਹਾਡੇ ਘਰਾਂ 'ਚ ਬੰਬੀਆਂ ਤੋਂ ਚੜ੍ਹਿਆ ਤੇ ਤੁਹਾਡੇ ਘਰਾਂ ਤੱਕ ਆ ਗਿਆ, ਘਰਾਂ 'ਚ ਆਉਂਦਾ ਆਉਂਦਾ ਤੁਹਾਡੇ ਚੌਂਕਾਂ ਤੱਕ ਆ ਗਿਆ। ਅੱਜ ਸਰਦਾਰ ਦੀ ਰੇਹੜੀ ਲੱਗੀ ਹੋਵੇ, ਕੋਈ ਬੰਦਾ ਲਾਗੇ ਜਾ ਕੇ ਖਾਣ ਨੂੰ ਰਾਜੀ ਨਹੀਂ। ਜਿੰਨਾ ਚਿਰ ਭਈਆ ਉਹ ਪੂਰੀ ਕੱਛ ਨਹੀਂ ਨਾ ਡੋਬਦਾ ਕਾਂਜੀ ਦੇ ਵਿੱਚੋਂ ਐ ਕਰਕੇ, ਓਨਾ ਚਿਰ ਚੈਨ ਨਹੀਂ ਆਉਂਦਾ, ਓਨਾ ਚਿਰ ਕਰਾਰਾ ਕੰਮ ਹੁੰਦਾ ਹੀ ਨਹੀਂ ਭਾਈ ਸਾਡਾ। ਸਰਦਾਰ ਲਾਗੇ ਭੁੱਖਾ ਮਰ ਜੂ ਦੁਕਾਨ ਵਾਲਾ, ਪਰ ਅਸੀਂ ਭਈਏ ਨੂੰ ਰਜਾਵਾਂਗੇ। ਹੁਸ਼ਿਆਰਪੁਰ ਵੇਖਿਆ ਕੀ ਹੋਇਆ? ਖਬਰ ਪੜ੍ਹੀ? 5 ਸਾਲ ਦਾ ਬੱਚਾ, ਮੇਰੀ ਰੂਹ ਕੰਬਦੀ ਦੱਸਣ ਲੱਗਿਆ, ਮੈਨੂੰ ਕਹਿਣਾ ਨਹੀਂ ਚਾਹੀਦਾ। 5 ਸਾਲ ਦਾ ਬੱਚਾ, ਉਸ ਬੱਚੇ ਨੂੰ ਆਖਿਆ ਮੇਰਾ ਸਕੂਟਰ ਸਟਾਰਟ ਕਰਾ। ਬੱਚੇ ਨੇ ਸਕੂਟਰ ਸਟਾਰਟ ਕਰਾਇਆ, ਉਹ ਬੱਚਾ ਅੱਗੇ ਬਹਾ ਲਿਆ। ਉਸ ਬੱਚੇ ਨਾਲ ਗਲਤ ਕੰਮ ਕੀਤਾ। ਇੱਥੋਂ ਹੀ ਨਹੀਂ, ਉਸ ਬੱਚੇ ਦਾ ਉਹਦੀ ਕੈਪਰੀ ਦੇ ਨਾਲ ਗਲ ਘੁੱਟਿਆ ਤੇ ਇੱਕ ਲੋਹੇ ਦੀ ਰਾਡ ਉਹਦੇ ਪਿਸ਼ਾਬ ਵਾਲੇ ਥਾਂ ਦੇ ਵਿੱਚ ਧੱਕ ਦਿੱਤੀ ਉਸ ਬੰਦੇ ਨੇ। ਹੁਣ ਉਹ ਬੰਦਾ ਚੌਂਕ 'ਚ ਖਿਲਾਰ ਕੇ ਪਾਗਲ ਕੁੱਤਿਆਂ ਦੇ ਕੋਲੋਂ ਵੀ ਤੁੜਵਾ ਦਈਏ ਤੇ ਥੋੜ੍ਹਾ ਹੈ। ਮੈਂ ਬੇਨਤੀ ਕਰੂੰਗਾ ਪੰਜਾਬ ਨੂੰ, ਪੰਜਾਬੀਓ, ਆਪਣੇ ਭਰਾਵਾਂ ਦੀ ਬਾਂਹ ਫੜੋ। ਇਹ ਨਹੀਂ ਵੀ ਯੂਪੀ ਬਿਹਾਰ ਵਾਲੇ, ਇਹ ਨਹੀਂ ਕਿਸੇ ਭਾਂਡੇ ਦੇ ਢੱਕਣ। ਜਿੱਦਣ ਲੜਾਈ ਲੱਗੀ ਪਾਕਿਸਤਾਨ ਨਾਲ, ਉਦਣ ਵੀ ਇਹ ਜੁੱਲੀ ਬਿਸਤਰਾ ਚੁੱਕ ਕੇ ਭੱਜੇ। ਹਮ ਤੋਂ ਚੱਲਾ ਆਪਣੇ ਵਕਤ। ਪਾਣੀ ਆਇਆ, ਸਭ ਤੋਂ ਪਹਿਲਾਂ ਇਹਨਾਂ ਪੰਜਾਬ ਛੱਡਿਆ। ਕਰੋਨਾ 'ਚ ਇਹਨਾਂ ਪੰਜਾਬ ਕਿਉਂ ਨਹੀਂ ਛੱਡਿਆ? ਕਿਉਂਕਿ ਤਿੰਨ ਤਿੰਨ ਟਾਈਮ ਰੋਟੀ ਮਿਲਦੀ ਫ੍ਰੀ ਫੰਡ ਦੀ ਇਹਨਾਂ ਨੂੰ। ਕੀ ਦੇਣ ਆ ਨਾ ਯੂਪੀ ਬਿਹਾਰ ਵਾਲਿਆਂ ਦੀ ਤੁਹਾਨੂੰ? ਪਰ ਕਸੂਰ ਕਿਤੇ ਨਾ ਕਿਤੇ ਸਾਡਾ ਵੀ ਹੈਗਾ ਵਾ, ਕਿਉਂਕਿ ਸਾਡੀਆਂ ਸਰਕਾਰਾਂ ਨੇ ਸਾਨੂੰ ਫ੍ਰੀ ਫੰਡ ਦਾ ਦੇ ਦੇ ਕੇ ਨਗੱਲੇ ਕਰ ਦਿੱਤਾ। ਨਗੱਲਾ ਸਮਝਦੇ ਜੇ ਨਾ? ਵਿਹਲੇ ਕਰ ਦਿੱਤਾ। ਸਾਡੀਆਂ ਦੋ ਕੌਮਾਂ ਸੀ, ਜੱਟ ਤੇ ਮਜ਼੍ਹਬੀ, ਰੰਗਰੇਟੇ ਤੇ ਜੱਟ, ਦੋਵੇਂ ਕੌਮਾਂ ਵਿਹਲੀਆਂ ਕਰ ਦਿੱਤੀਆਂ। ਨਾ ਜੱਟਾਂ ਦੇ ਮੁੰਡੇ ਕੰਮ ਕਰਕੇ ਰਾਜੀ ਆ, ਨਾ ਰੰਗਰੇਟਿਆਂ ਦੇ ਮੁੰਡੇ ਕੰਮ ਕਰਕੇ ਰਾਜੀ ਆ। ਬਿਲਕੁਲ ਵਿਹਲੇ ਆ। ਜੈਲਾਂ ਲੱਗੀਆਂ ਵਾਲਾਂ ਨੂੰ, ਸਾਰਾ ਕੁਝ ਖੋਹ ਲਿਆ, ਕਿਉਂਕਿ ਫ੍ਰੀ ਫੰਡ ਆ, ਫ੍ਰੀ ਬੱਤੀ ਆ, ਫ੍ਰੀ ਦਾਲ ਆ, ਫ੍ਰੀ ਆਟਾ ਵਾ, 2 ਰੁਪਏ ਦਾ ਫ੍ਰੀ ਤੁਹਾਨੂੰ ਨੈਟ ਮਿਲਣ ਡਿਆ ਵਾ। ਸਾਡੀ ਕੌਮ ਨੇ ਕੰਮ ਕਿੱਥੋਂ ਕਰਨਾ?
ਜਦੋਂ ਕਿ ਦੁਨੀਆ ਦੀ ਸਭ ਤੋਂ ਕੰਮ ਕਰਨ ਵਾਲੀ ਕੌਮ ਸਾਡੀ ਸੀ। ਪੰਜਾਬੀਓ, ਕੰਮ ਹੱਥੀਂ ਕਰੋ, ਲੋੜ ਪੈਣ ਤੇ ਪੰਜਾਬੀ ਪੰਜਾਬੀ ਦੀ ਬਾਂਹ ਫੜੇ, ਇਹ ਨਹੀਂ ਵੀ ਠਿੱਬੀ ਲਾਉਣੀ ਆ ਉਹਨੂੰ। ਆਹ ਹੜ੍ਹ ਆਏ ਆ ਨਾ, ਜੇ ਪੰਜਾਬੀ ਪੰਜਾਬੀਆਂ ਦੀ ਬਾਂਹ ਕਿੰਨੀ ਫੜੀ ਆ ਟਰੈਕਟਰਾਂ ਵਾਲਿਆਂ ਨੇ, ਐਕਟਰਾਂ ਨੇ ਕਿੰਨਾ ਕਿੰਨਾ ਪੈਸਾ ਦੇ ਦਿੱਤਾ, ਮਨਕੀਰਤ ਔਲਖ ਨੇ 5 ਕਰੋੜ ਰੁਪਈਆ ਸ਼ਾਇਦ ਦੇ ਦਿੱਤਾ। ਜੇ ਗਾਇਕਾਂ ਨੇ ਲੋਕਾਂ ਦੇ ਪੈਸੇ ਪੂਰੇ ਕਰਨੇ ਆ, ਜੇ ਸੁਸਾਇਟੀਆਂ ਨੇ ਲੋਕਾਂ ਦੇ ਪੈਸੇ ਪੂਰੇ ਕਰਨੇ ਆ, ਆਮ ਲੋਕਾਂ ਨੇ ਲੋਕਾਂ ਦੇ ਪੈਸੇ ਪੂਰੇ ਕਰਨੇ ਆ, ਤੇ ਸਰਕਾਰ ਨੂੰ ਟੈਕਸ ਅਸੀਂ ਸਿਰਫ ਢਿੱਡ ਭਰਨ ਨੂੰ ਦਿੰਦੇ ਆ। ਉਹਨਾਂ ਲੋਕਾਂ ਦੇ ਕੱਲ ਟੁੱਟੇ ਸਾਈਕਲ ਸੀ, ਅੱਜ ਉਹ 5-5 ਕਰੋੜ ਦੀਆਂ ਗੱਡੀਆਂ 'ਚ ਚੜ੍ਹੇ ਫਿਰਦੇ ਆ, ਤੁਹਾਡੇ ਸਿਰ ਤੋਂ ਖਾ ਕੇ ਤੇ ਸਾਡੀਆਂ ਜੁੱਤੀਆਂ ਸਾਨੂੰ ਮਾਰ ਕੇ। ਭੇਡੂ ਲੀਡਰ ਬਣ ਗਿਆ ਸੀ ਨਾ ਭੇਡੂ, ਤੇ ਭੇਡੂ ਨੇ ਐਲਾਨ ਕਰ ਦਿੱਤਾ ਵੋਟਾਂ ਦੇ ਵਿੱਚ, ਕਹਿੰਦਾ ਮੈਨੂੰ ਜਿਤਾਓ, ਐਤਕੀ ਸਿਆਲ ਦੇ ਵਿੱਚ ਉੱਨ ਦੀਆਂ ਕੋਟੀਆਂ ਪੱਕੀਆਂ। ਉਹ ਦੋ ਤਿੰਨ ਵਿੱਚ ਜਕਾਰੇ ਵਾਲੇ ਹੁੰਦੇ ਆ ਨਾ ਲੀਡਰਾਂ ਦੇ ਕੋਲ ਹੀ ਬੈਠੇ ਹੁੰਦੇ, ਭਾਵੇਂ ਉਹਨਾਂ ਨੂੰ ਗਾਲਾਂ ਕੱਢੇ, ਉਹ ਲਾਗੋਂ ਬੋਲੇ ਸੋ ਨਿਹਾਲ ਸਤਿ ਸ੍ਰੀ, ਉਹ ਪਤਾ ਨਹੀਂ ਦਿਹਾੜੀ ਇਸੇ ਕੰਮ ਦੀ ਮਿਲਦੀ ਉਹਨਾਂ ਨੂੰ ਯਾਦ। ਉਹ ਦੋ ਤਿੰਨ ਜਣਾ ਜਕਾਰਾ ਲਾਤਾ ਤੇ ਮਗਰਲੇ ਬੰਨੇ ਇੱਕ ਨਿੱਕਾ ਜਿਹਾ ਮੇਮਣਾ ਬੈਠਾ ਸੀ, ਉੱਠ ਕੇ ਕਹਿੰਦਾ ਭੇਡੂ ਸਾਹਿਬ ਪ੍ਰਸ਼ਨ ਕਰੀਏ ਕੋਈ? ਕਹਿੰਦਾ ਕੀ? ਕਹਿੰਦਾ ਤੁਸੀਂ ਕਹਿੰਦੇ ਜੇ ਸਿਆਲ ਦੇ ਵਿੱਚ ਉੱਨ ਦੀਆਂ ਕੋਟੀਆਂ ਦਿਆਂਗੇ, ਮੈਨੂੰ ਇਹ ਦੱਸੋ ਵੀ ਉੱਨ ਆਉਣੀ ਕਿੱਥੋਂ ਆ? ਉਹ ਸਾਰੇ ਇੱਕ ਦੂਜੇ ਦੇ ਮੂੰਹ ਵੱਲ ਵੇਖਣ ਲੱਗੇ। ਕਹਿੰਦਾ ਇਹ ਕਿਉਂ ਪੁੱਛਿਆ? ਕਹਿੰਦਾ ਉੱਨ ਸਾਡੀ ਮੁੰਨ ਕੇ ਤੇ ਸਾਨੂੰ ਕੋਟੀਆਂ ਪਾਉਣੀਆਂ, ਸਾਡੀਆਂ ਜੁੱਤੀਆਂ ਸਾਨੂੰ, ਸਾਡਾ ਹੀ ਆਟਾ, ਸਾਡੀ ਦਾਲ, ਸਾਡੀ ਬੱਤੀ, ਸਾਡਾ ਹੀ ਸਾਰਾ ਕੁਝ। ਤੇ ਮਾਈਆਂ ਨੂੰ ਤੇ ਹੋਰ ਕੰਮ ਸੌਖਾ ਕਰਦਾ, ਆਧਾਰ ਕਾਰਡ ਵਿਖਾਓ ਤੇ ਜਿੱਧਰ ਨੂੰ ਮਰਜ਼ੀ ਜਾਓ। ਉਹਦੇ ਘਰ ਵਾਲੇ ਵੀ ਡਰਦੇ ਨਹੀਂ ਲੜਦੇ ਵੀ ਅੱਗੇ ਤੇ ਭਾਗਵਾਨ ਮੰਗਦੀ 150, ਹੁਣ ਉਹਨੇ ਉਹ ਵੀ ਨਹੀਂ ਮੰਗਣਾ। ਕਿਉਂ? ਕਿ ਆਧਾਰ ਕਾਰਡ ਵਿਖਾਉਣਾ ਤੈਨੂੰ ਜਾ ਵੜਨਾ ਪਿੰਡ। ਇਸ ਕਰਕੇ ਭਾਈ ਸਾਡੀ ਕੌਮ ਰੱਜੀ ਕੌਮ ਸੀ, ਸਾਨੂੰ ਮੰਗਤਿਆਂ ਦੀ ਕੌਮ ਬਣਾ ਕੇ ਰੱਖ ਦਿੱਤਾ ਸਾਡੇ ਲੀਡਰਾਂ ਨੇ। ਇਹਨਾਂ ਭਈਆਂ ਕੋਲੋਂ ਬਚ ਜਾਓ, ਯੂਪੀ ਬਿਹਾਰ ਕੋਲੋਂ ਬਚ ਜਾਓ, ਹੱਥੀਂ ਕੰਮ ਕਰੋ, ਆਪਣੇ ਪੰਜਾਬੀ ਇੱਕ ਦੂਜੇ ਦੀ ਬਾਂਹ ਫੜੋ। ਆਹ ਹੜ੍ਹਾਂ ਨੇ ਇੱਕ ਚੀਜ਼ ਦੱਸ ਦਿੱਤੀ ਜੇ ਸਾਨੂੰ, ਜ਼ਰੂਰੀ ਨਹੀਂ ਆ ਲੋੜਵੰਦ ਕੋਈ ਗਰੀਬ ਹੀ ਹੋਵੇ, ਇੱਥੇ 100-100 ਕਿੱਲਿਆਂ ਵਾਲੇ ਵੀ ਸੜਕ ਤੇ ਬਹਾ ਤੇ ਰੱਬ ਨੇ ਲਿਆ ਕੇ। ਕੁਦਰਤ ਦੀ ਮਾਰ ਤੋਂ ਡਰ ਬੰਦਿਆ, ਉਹਨੇ ਕੋਠੀਆਂ ਨਹੀਂ ਵੇਖਣੀਆਂ, ਉਹਨੇ ਬੈਂਕਾਂ 'ਚ ਪੈਸੇ ਪਏ ਨਹੀਂ ਵੇਖਣੇ, ਉਹਨੇ ਪ੍ਰਾਪਰਟੀ ਨਹੀਂ ਵੇਖਣੀ। ਜਦੋਂ ਉਹਨੇ ਨੰਗ ਕਰਨਾ ਤੇ ਇੱਕ ਮਿੰਟ ਲੱਗਣਾ ਤੈਨੂੰ ਨੰਗ ਕਰਕੇ ਰੱਖ ਦੇਣਾ। ਕਿੱਡਾ ਵੱਡਾ ਦਰਦ ਹੋਊਗਾ ਉਸ ਪਿਓ ਦਾ, ਉਸ ਮਾਂ ਦਾ, ਜਿਨ੍ਹਾਂ ਨੇ ਆਪਣੇ ਬੱਚੇ ਦੇ ਢਿੱਡ ਦੇ ਵਿੱਚ ਉਹ ਸਰੀਆ ਖੁੱਭਿਆ ਵੇਖਿਆ ਹੋਊਗਾ। 5 ਸਾਲ ਦਾ ਬੱਚਾ ਭੁੱਖ ਲਹਿੰਦੀ, 5 ਸਾਲ ਦੇ ਬੱਚੇ ਨੂੰ ਵੇਖ ਕੇ ਇਹੋ ਜਿਹਾ ਬੰਦਾ ਤੇ ਚੁਰਾਹੇ 'ਚ ਖਿਲਾਰ ਕੇ ਟੋਟੇ ਟੋਟੇ ਕਰ ਦੇਣਾ ਚਾਹੀਦਾ। ਮੈਂ ਬੇਨਤੀ ਕਰਾਂਗਾ ਪੰਜਾਬੀਆਂ ਨੂੰ, ਅੱਜ ਵੀ ਲਾਮਬੰਦ ਹੋ ਕੇ ਲੜਨ ਦੀ ਲੋੜ ਨਹੀਂ ਕਿਸੇ ਨੂੰ, ਕੰਮ ਸਾਂਭੋ ਆਪੋ ਆਪਣੇ। ਜਦੋਂ ਕੰਮ ਸਾਂਭੋਗੇ ਇਹਨਾਂ ਦੀ ਜਗ੍ਹਾ ਆਪਣੇ ਆਪ ਹੀ ਖਾਲੀ ਹੋ ਜਾਣੀ ਆ। ਮੈਂ ਦੁਆਬੇ 'ਚ ਵੇਖਿਆ 1-1 ਕਰੋੜ ਦੀਆਂ ਕੋਠੀਆਂ 'ਚ ਬਈਏ ਬੈਠੇ ਆ ਕੇ ਸਾਡੀਆਂ 'ਚ। ਹੁਣ ਤੇ ਇੱਥੇ ਵੀ ਇਹੋ ਹਾਲ ਹੋ ਚੱਲਿਆ। ਅਸੀਂ ਆਪਣਿਆਂ ਨੂੰ ਨਹੀਂ ਰਜਾਉਂਦੇ, ਅਸੀਂ ਉਹਨਾਂ ਨੂੰ ਰਜਾਉਂਦੇ ਹਾਂ। ਚੌਥੇ ਪਿੰਡ ਲੰਗਰ ਦੀ ਬਾਲਟੀ ਚੁੱਕ ਕੇ ਖੜਾਂਗੇ, ਸਾਡਾ ਗੁਆਂਢੀਆਂ ਦਾ ਨਿਆਣਾ ਭੁੱਖਾ ਮਰ ਜੂ, ਅਸੀਂ ਉਹਦੇ ਮੂੰਹ 'ਚ ਦੋ ਬੁਰਕੀਆਂ ਨਹੀਂ ਪਾ ਕੇ ਰਾਜੀ ਹੈਗੇ।
ਅਸੀਂ ਕਾਹਦੇ ਸਰਦਾਰ ਆ, ਅਸੀਂ ਕਾਹਦੇ ਸਿੱਖ ਹੋ ਸਕਦੇ? ਇਸ ਕਰਕੇ ਤੁਹਾਨੂੰ ਇੱਕ ਬੇਨਤੀ ਆ, ਤੁਸੀਂ ਪੰਜਾਬੀ ਜੇ, ਪੰਜਾਬ ਦਾ ਖਾਧਾ ਹੈ, ਪੰਜਾਬ ਦਾ ਖਾ ਕੇ ਜਿਹੜਾ ਪੰਜਾਬ ਦਾ ਨਹੀਂ ਹੋ ਸਕਦਾ, ਉਹਨੂੰ ਪੰਜਾਬ 'ਚ ਰਹਿਣ ਦਾ ਕੋਈ ਅਧਿਕਾਰ ਨਹੀਂ। ਹੁਣ ਇਹਦੇ ਉੱਤੇ ਉੱਤਰ 'ਚ ਲੋਕਾਂ ਪਤਾ ਕੀ ਕਹਿਣਾ? ਆਹ ਸਾਡੇ ਮੁੰਡੇ ਨਹੀਂ ਕੈਨੇਡਾ ਅਮਰੀਕਾ ਜਾਂਦੇ, ਸਾਡੇ ਮੁੰਡੇ 50-50 ਲੱਖ ਲਾ ਕੇ ਜਾਣ ਡਏ ਆ। ਉਹਨਾਂ ਦੀ ਕੀ ਕੰਡੀਸ਼ਨ ਆ? ਆਧਾਰ ਕਾਰਡ ਲਓ ਤੇ ਟ੍ਰੇਨੇ ਬਹੁਤ ਚੱਲ ਇੱਥੇ ਆ ਗਏ, ਇੱਥੇ ਆ ਕੇ ਵੋਟ ਵੀ ਬਣ ਜਾਣੀ, ਇੱਥੇ ਆ ਕੇ ਉਹਨਾਂ ਸਰਪੰਚ ਬਣ ਜਾਣਾ, ਪੰਚ ਬਣ ਜਾਣਾ। ਅੱਜ ਵੀ ਮੌਕਾ ਜੀ ਆਪਣੇ ਸਿੱਖ ਭਰਾਵਾਂ ਦੀ, ਚਾਹੇ ਕੋਈ ਰਾਮਗੜੀਆਂ ਦੇ ਵਿੱਚੋਂ ਆ, ਚਾਹੇ ਕੋਈ ਜ਼ਿਮੀਂਦਾਰਾਂ ਦੇ ਵਿੱਚੋਂ ਆ, ਚਾਹੇ ਕੋਈ ਰੰਗਰੇਟਿਆਂ ਦੇ ਵਿੱਚੋਂ ਆ, ਕੋਈ ਵੀ ਆ, ਇੱਕ ਥਾਂ ਦੇ ਉੱਤੇ ਹੋ ਕੇ ਇੱਕ ਦੂਜੇ ਦੀ ਬਾਂਹ ਫੜ ਕੇ ਰਹੋ, ਫਿਰ ਤੁਹਾਡਾ ਬਚਾਅ ਹੋਣਾ ਜੇ, ਨਹੀਂ ਤੇ ਯੂਪੀ ਬਿਹਾਰ ਚੜ੍ਹਿਆ ਆਉਂਦਾ ਬਦੋ ਬਦੀ ਤੁਹਾਡੇ ਸਿਰ ਦੇ ਉੱਤੇ। ਇੱਕ ਵਾਰ ਸਾਰੀ ਸੰਗਤ ਆਖੋ ਸਤਨਾਮ ਸ਼੍ਰੀ ਵਾਹਿਗੁਰੂ ਜੀ। ਬਾਬਾ ਜਰਨੈਲ ਸਿੰਘ ਦੇ ਸਾਹਮਣੇ ਬੈਠੇ ਉਹਨਾਂ ਦੋ ਸੂਰਬੀਰਾਂ ਨੇ ਆਖਿਆ, ਸੰਤ ਜੀ, ਜੇ ਲੱਥੀ ਪੱਗ ਦਾ ਬਦਲਾ ਨਾ ਲੈ ਕੇ ਵਿਖਾਈਏ ਤੇ ਫਿਰ ਸਾਨੂੰ ਮਰਦ ਕੌਣ ਆਖੇ? ਸੰਤਾਂ ਨੇ ਆਖਿਆ ਠੀਕ ਹੈ। ਦੋਵਾਂ ਨੇ ਕੀਤੀ ਅਰਦਾਸ। ਸੋਢੀ ਚਲਾਊਗਾ ਬੁਲਟ ਮੋਟਰਸਾਈਕਲ, ਪੁਲਿਸ ਦੀ ਉਹਨੇ ਪਾਈ ਵਰਦੀ, ਉਹਦੇ ਮਗਰ ਬੈਠਾ ਜਨਰਲ ਲਾਭ ਸਿੰਘ ਪੰਜਵੜ, ਤੇ ਆਪਣਾ ਸ਼ਿਕਾਰ ਲੱਭਣ ਵਾਸਤੇ ਅੰਮ੍ਰਿਤਸਰ ਦੇ ਬਾਜ਼ਾਰਾਂ ਵਿੱਚ ਨਿਕਲੇ। ਹਰਬੰਸ ਲਾਲ ਖੰਨਾ ਡਾਕਟਰ ਸੀ, ਮੈਡੀਕਲ ਸਟੋਰ ਚਲਾਉਂਦਾ ਹੁੰਦਾ ਸੀ। ਉਹਦੀ ਜਾਣੇ ਭਲਾ, ਉਹ ਮੈਂ ਲੋਕਾਂ ਨੂੰ ਟੀਕੇ ਭਰ ਭਰ ਲਾਉਣਾ, ਅੱਜ ਮੈਨੂੰ ਗਲੂਕੋਜ਼ ਚਾੜਨ ਵਾਲੇ ਆਉਣਗੇ ਦੁਕਾਨ ਤੇ। ਉਹ ਬੈਠਾ ਆਪਣੀ ਦੁਕਾਨ ਉੱਤੇ, ਜਾਏ ਉਹਦੀ ਦੁਕਾਨ ਦੇ ਬਿਲਕੁਲ ਸਾਹਮਣੇ ਆ ਕੇ ਬੁਲਟ ਮੋਟਰਸਾਈਕਲ ਖਲੋਤਾ। ਭਾਈ ਸੋਢੀ ਨੇ ਜਨਰਲ ਲਾਭ ਸਿੰਘ ਪੰਜਵੜ ਵੱਲ ਵੇਖਿਆ ਤੇ ਜਨਰਲ ਲਾਭ ਸਿੰਘ ਨੇ ਆਵਾਜ਼ ਮਾਰ ਕੇ ਆਖਿਆ, ਸੋਢੀ ਤੇਰੀ ਲੋੜ ਪੈਣੀ ਆ, ਬੁਲਟ ਦੀਆਂ ਹਵਾ ਨਾਲ ਗੱਲਾਂ ਕਰਾ ਦੀਂ। ਕਹਿੰਦਾ ਜਹੇਦਾਰਾ ਜੇ ਹਵਾ ਨਾਲ ਗੱਲਾਂ ਕਰਾਉਣੀਆਂ ਤੇ ਫਿਰ ਬੁਲਟ ਲੈਣ ਦਾ ਕੀ ਫਾਇਦਾ, ਹਵਾ।